ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਵਾਰ ਫਿਰ ਤੁਹਾਡਾ Sandhu Horror Show ਵਿੱਚ ਸਵਾਗਤ ਹੈ ਜੀ। ਅੱਜ ਇੱਕ ਨਵੀਂ ਲੋਕੇਸ਼ਨ ਤੇ ਪਹੁੰਚ ਚੁੱਕੇ ਹਾਂ ਜੀ। ਇਹ ਲੋਕੇਸ਼ਨ ਇੱਕ ਸ਼ਮਸ਼ਾਨ ਘਾਟ ਦੀ ਲੋਕੇਸ਼ਨ ਹੈ ਜੀ, ਜਿਸ ਨੂੰ ਬਹੁਤ ਹੀ ਡਰਾਵਨੀ ਲੋਕੇਸ਼ਨ ਮੰਨਿਆ ਜਾਂਦਾ ਹੈ। ਲੋਕਾਂ ਵੱਲੋਂ ਇੱਥੇ ਆਤਮਾ ਨੂੰ ਆਮ ਹੀ ਵੇਖਣ ਦਾ ਦਾਅਵਾ ਕੀਤਾ ਜਾਂਦਾ ਹੈ ਜੀ ਵੀ ਇਹ ਸ਼ਮਸ਼ਾਨ ਘਾਟ ਦੇ ਵਿੱਚ ਆਤਮਾਵਾਂ ਇੱਕ ਨਹੀਂ ਕਾਫੀ ਕਾਫੀ ਜ਼ਿਆਦੀਆਂ ਆਤਮਾਵਾਂ ਰਹਿੰਦੀਆਂ ਹਨ ਜੀ। ਜਿਸ ਸ਼ਮਸ਼ਾਨ ਘਾਟ ਦੇ ਵਿੱਚ ਇਸ ਵਕਤ ਮੈਂ ਮੌਜੂਦ ਹਾਂ ਜੀ, ਆਹ ਦੇਖੋ ਜੀ, ਜਿੱਥੇ ਇਨਸਾਨ ਨੂੰ ਜਲਾਇਆ ਜਾਂਦਾ ਹੈ ਉਹ ਜਗ੍ਹਾ ਹੈ ਜੀ। ਇਸ ਸ਼ਮਸ਼ਾਨ ਘਾਟ ਦੇ ਵਿੱਚ ਇਸ ਵਕਤ ਮੈਂ ਮੌਜੂਦ ਹਾਂ ਜੀ। ਇੱਥੇ ਆਮ ਹੀ ਲੋਕਾਂ ਵੱਲੋਂ ਵੈਸੇ ਵੀ ਸ਼ਮਸ਼ਾਨ ਘਾਟ ਨੂੰ ਭੂਤਾਂ ਪ੍ਰੇਤਾਂ ਦਾ ਅੱਡਾ ਹੀ ਮੰਨਿਆ ਜਾਂਦਾ ਹੈ। ਆਮ ਹੀ ਆਮ ਹੀ ਸ਼ਮਸ਼ਾਨ ਘਾਟ ਨੂੰ ਭੂਤਾਂ ਪ੍ਰੇਤਾਂ ਦਾ ਅੱਡਾ ਮੰਨਿਆ ਜਾਂਦਾ ਹੈ। ਕਿਹਾ ਜਾਂਦਾ ਹੈ ਇੱਥੇ ਆਮ ਹੀ ਆਤਮਾਵਾਂ ਵਗੈਰਾ ਆਮ ਹੀ ਨਜ਼ਰ ਆਉਂਦੀਆਂ ਲੋਕਾਂ ਨੂੰ। ਦੁਪਹਿਰ ਵੇਲੇ ਵੀ ਕਈ ਲੋਕ ਜ਼ਿਕਰ ਕਰਦੇ ਆ, ਸਿਖਰ ਦੁਪਹਿਰ ਵੇਲੇ, ਜੂਨ ਜੁਲਾਈ ਦਾ ਮਹੀਨਾ ਹੁੰਦਾ, ਸਿਖਰ ਦੁਪਹਿਰ ਹੁੰਦੀਆਂ ਜਦੋਂ ਆਪਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਉਹ ਜੂਨ ਜੁਲਾਈ ਦੇ ਮਹੀਨੇ ਨੂੰ ਆਪਾਂ ਸਿਖਰ ਦੁਪਹਿਰ ਦਾ ਮਹੀਨਾ ਮੰਨਦੇ ਹਾਂ ਕਿ ਉਸ ਮਹੀਨੇ ਵਿੱਚ ਜ਼ਿਆਦਾਤਰ ਲੋਕ ਬਾਹਰ ਨਹੀਂ ਆਉਂਦੇ। ਉਸ ਮਹੀਨੇ ਦੇ ਵਿੱਚ ਹੀ ਲੋਕ ਦੁਪਹਿਰ ਵੇਲੇ ਵੀ ਸ਼ਮਸ਼ਾਨ ਘਾਟ ਵਿੱਚ ਇੰਟਰ ਨਹੀਂ ਹੁੰਦੇ ਜੀ। ਮੈਂ ਇਸ ਵਕਤ ਰਾਤ ਨੂੰ ਇਸ ਜਗ੍ਹਾ ਦੇ ਉੱਤੇ ਆਇਆ ਹਾਂ ਇਹ ਦੇਖਣ ਵੀ ਸਾਨੂੰ ਕੋਈ ਆਤਮਾ ਵਗੈਰਾ ਨਜ਼ਰ ਆਉਂਦੀ ਹੈ ਜਾਂ ਨਹੀਂ ਆਉਂਦੀ। ਬਿਲਕੁਲ ਝਾੜੀਆਂ ਦੇ ਵਿੱਚ ਬਣਿਆ ਹੋਇਆ ਸ਼ਮਸ਼ਾਨ ਘਾਟ ਹੈ। ਬਿਲਕੁਲ ਦੇਖੋ ਤੁਸੀਂ, ਆਹ ਤੁਹਾਨੂੰ ਚਾਰੇ ਪਾਸੇ ਝਾੜੀਆਂ ਝਾੜੀਆਂ ਨਜ਼ਰ ਆ ਰਹੀਆਂ ਹੋਣਗੀਆਂ। ਇਹ ਜਿਸ ਜਗ੍ਹਾ ਦੇ ਉੱਤੇ ਇਸ ਵਕਤ ਮੈਂ ਵੀਡੀਓ ਬਣਾ ਰਿਹਾ ਜੀ, ਆਹ ਦੇਖੋ ਜੀ, ਜਿੱਥੇ ਇਨਸਾਨ ਨੂੰ ਜਲਾਇਆ ਜਾਂਦਾ ਇਸ ਜਗ੍ਹਾ ਦੇ ਉੱਤੇ ਤੁਹਾਨੂੰ ਦਿਖਾਈ ਦੇ ਰਹੀ ਹੋਵੇਗੀ। ਇਸ ਵਕਤ ਇਸ ਜਗ੍ਹਾ ਦੇ ਉੱਤੇ ਜੇ ਕੋਈ ਆਤਮਾ ਵਗੈਰਾ ਮੌਜੂਦ ਹੈ ਤਾਂ ਕੈਮਰੇ ਸਾਹਮਣੇ ਆ ਸਕਦੀ ਹੈ, ਆ ਕੇ ਆਪਣੀ ਮੌਜੂਦਗੀ ਦਾ ਅਹਿਸਾਸ ਕਰਵਾ ਸਕਦੀ ਹੈ। ਦੂਰ ਦੂਰ ਤੱਕ ਤੁਹਾਨੂੰ ਝਾੜੀਆਂ ਨਜ਼ਰ ਆ ਰਹੀਆਂ ਹੋਣਗੀਆਂ ਜ਼ਿਆਦਾ। ਇਹ ਝਾੜੀਆਂ ਦੇ ਪਿੱਛੇ ਸਾਰੀਆਂ ਕਾਫੀ ਵੱਡਾ ਸ਼ਮਸ਼ਾਨ ਘਾਟ ਹੈ ਜੀ। ਬਾਕੀ ਜ਼ਿਆਦਾ ਝਾੜੀਆਂ ਦਰਖਤ ਲੱਗੇ ਹੋਏ ਵੱਡੇ ਵੱਡੇ ਜਿਹੇ, ਤੁਹਾਨੂੰ ਦਿਖਾ ਦਿੰਦਾ, ਵੱਡੇ ਵੱਡੇ ਦਰਖਤ ਵੀ ਲੱਗੇ ਹੋਏ ਇੱਥੇ ਤੁਹਾਨੂੰ ਨਜ਼ਰ ਆ ਰਹੇ ਹੋਣਗੇ, ਕਾਫੀ ਉੱਚੇ ਉੱਚੇ ਦਰਖਤ ਕਾਫੀ। ਤੇ ਪਿੱਛੇ ਕੁਝ ਲਾਈਟਾਂ ਤੁਹਾਨੂੰ ਨਜ਼ਰ ਆਈਆਂ ਹੋਣੀਆਂ। ਇੱਥੋਂ ਦੂਰ ਇੱਕ ਰਾਈਸ ਮਿਲ ਹੈ ਜੀ, ਉਹਦੀਆਂ ਲਾਈਟਾਂ ਨਜ਼ਰ ਆਈਆਂ ਨੇ ਜੋ ਮੈਂ ਇੱਧਰ ਜਦੋਂ ਕੈਮਰਾ ਘੁਮਾਇਆ। ਇਹ ਵੀ ਇੱਕ ਝਾੜੀ ਹੈ ਜੀ, ਬੇਰੀ, ਜਿਹਨੂੰ ਮਲਾਹ ਦੀ ਬੇਰੀ ਬੇਰੀ ਕਿਹਾ ਜਾਂਦਾ ਹੈ। ਦੇਖਦੇ ਆ ਸਾਨੂੰ ਕੋਈ ਚੀਜ਼ ਨਜ਼ਰ ਆਉਂਦੀ ਹੈ ਜਾਂ ਨਹੀਂ ਆਉਂਦੀ, ਪਰ ਮੈਨੂੰ ਅਜੇ ਤੱਕ ਕੋਈ ਇਹੋ ਜਿਹੀ ਐਕਟੀਵਿਟੀ ਨਜ਼ਰ ਨਹੀਂ ਆਈ। ਫਿਰ ਉੱਥੇ ਚੱਲਦੇ ਹਾਂ।
ਇਸੇ ਇਨਸਾਨਾਂ ਨੂੰ ਜਲਾਇਆ ਜਾਂਦਾ ਹੈ। ਆਹ ਥੜੇ ਦੇ ਉੱਤੇ ਬਣਿਆ ਹੋਇਆ ਹੈ ਥੜਾ ਜੀ। ਅਜੇ ਤੱਕ ਮੈਨੂੰ ਕੋਈ ਇਹੋ ਜਿਹੀ ਐਕਟੀਵਿਟੀ ਨਜ਼ਰ ਨਹੀਂ ਆਈ। ਤੁਹਾਨੂੰ ਉੱਤੋਂ ਥੋੜ੍ਹਾ ਜਿਹਾ ਵਿਊ ਦਿਖਾ ਦਿੰਦੇ ਹਾਂ। ਇਹ ਸਾਹਮਣੇ ਇੱਕ ਰੋਡ ਜਾਂਦਾ ਇੱਥੋਂ ਵੀ ਕੁਛ ਮੀਟਰ ਦੀ ਦੂਰੀ ਤੇ, ਜ਼ਿਆਦਾ ਦੂਰ ਨਹੀਂ ਹੈ। ਇਸ ਵਕਤ ਮੈਂ ਬਿਲਕੁਲ ਇਕੱਲਾ ਇਸ ਸ਼ਮਸ਼ਾਨ ਘਾਟ ਦੇ ਵਿੱਚ, ਬਿਲਕੁਲ ਮੇਰੇ ਨਜ਼ਦੀਕ, ਬਿਲਕੁਲ ਗੱਡੀਆਂ ਦੀ ਆਵਾਜ਼ ਬਿਲਕੁਲ ਸਪਸ਼ਟ ਆ ਰਹੀ ਹੈ, ਬਿਲਕੁਲ ਨਜ਼ਦੀਕ ਹੀ ਇੱਕ ਰੋਡ ਆ ਰਿਹਾ। ਇਹ ਸ਼ਮਸ਼ਾਨ ਘਾਟ ਬਿਲਕੁਲ ਰੋਡ ਦੇ ਨਜ਼ਦੀਕ ਬਣਿਆ ਹੋਇਆ ਜੀ। ਇਸ ਵਕਤ ਇਸ ਜਗ੍ਹਾ ਤੇ ਕੋਈ ਚੀਜ਼ ਜਿਵੇਂ ਆਤਮਾ ਕਿਸੇ ਵੀ ਤਰ੍ਹਾਂ ਦੀ ਕੋਈ ਇਸ ਵਕਤ ਇੱਥੇ ਮੌਜੂਦ ਹੈ ਤਾਂ ਕੈਮਰੇ ਦੇ ਸਾਹਮਣੇ ਆ ਕੇ ਆਪਣੀ ਮੌਜੂਦਗੀ ਦਾ ਅਹਿਸਾਸ ਕਰਵਾ ਸਕਦੀ ਹੈ, ਜਾਂ ਕੋਈ ਆਵਾਜ਼ ਵਗੈਰਾ, ਕੋਈ ਆਵਾਜ਼ ਵਗੈਰਾ, ਜਿਵੇਂ ਆਵਾਜ਼ ਪਹਿਲਾਂ ਕਹਿੰਦੇ ਇੱਕ ਵੀਡੀਓ ਸੀ ਜਿਹੜੀ ਆਪਣੀ ਡਰਾਵਨੇ ਰੁੱਖਾਂ ਦਾ ਰਾਜ ਉਹਦੇ ਵਿੱਚ ਆਈ ਸੀ, ਕੋਈ ਇਹੋ ਜਿਹੀ ਆਵਾਜ਼ ਕੱਢ ਕੇ ਦਿਖਾ ਸਕਦੀ ਹੈ। ਪਰ ਮੈਂ ਦੁਬਾਰਾ ਜਦੋਂ ਉੱਥੇ ਪਾਰਟ ਟੂ ਬਣਾਇਆ ਸੀ ਤਾਂ ਮੈਨੂੰ ਕੋਈ ਆਵਾਜ਼ ਨਹੀਂ ਆਈ ਉੱਥੋਂ ਦੁਬਾਰਾ। ਪਹਿਲੀ ਵੀਡੀਓ 'ਚ ਵੀਰਾਂ ਨੇ ਕਿਹਾ ਵੀ ਕੁਛ ਆਵਾਜ਼ਾਂ ਆਈਆਂ ਉਹਦੇ ਵਿੱਚ, ਕੋਈ ਬੱਚੇ ਦੇ ਹੱਸਣ ਦੀ ਆਵਾਜ਼ ਆਈ ਸੀ। ਉਸ ਤੋਂ ਬਾਅਦ ਮੈਂ ਦੁਬਾਰਾ ਪਾਰਟ ਟੂ ਬਣਾਇਆ, ਉਸ ਵਿੱਚ ਮੈਨੂੰ ਕੋਈ ਆਵਾਜ਼ ਨਜ਼ਰ ਨਹੀਂ ਆਈ, ਸੌਰੀ ਕੋਈ ਆਵਾਜ਼ ਨਹੀਂ ਸੁਣੀ ਦੁਬਾਰਾ ਜੋ ਮੈਂ ਪਾਰਟ ਟੂ ਬਣਾਇਆ ਸੀ। ਇਹ ਵੇਖੋ ਨਾਲ ਬਹੁਤ ਵੱਡੀਆਂ ਵੱਡੀਆਂ ਝਾੜੀਆਂ, ਮੈਂ ਪਿੱਛੇ ਖੇਤ ਆ, ਤੁਹਾਨੂੰ ਥੋੜ੍ਹਾ ਜਿਹਾ ਦਿਖਾਵਾਂ, ਬਹੁਤ ਵੱਡੀਆਂ ਵੱਡੀਆਂ ਝਾੜੀਆਂ, ਮੈਂ ਝਾੜੀਆਂ ਦੇ ਵਿੱਚ ਬਿਲਕੁਲ ਖੜ੍ਹਾ ਹੋਇਆ। ਕੋਈ ਦੋ ਚਾਰ ਮਿੰਟ ਹੋਰ ਦੇਖਦੇ ਹਾਂ, ਵਾਪਸ ਜਾਂਦੇ। ਬਹੁਤ ਹੀ ਡਰਾਵਣੀ ਜਗ੍ਹਾ, ਬਿਲਕੁਲ ਪਤਾ ਨਹੀਂ ਕਿੱਥੇ ਕੀ ਲੁਕਿਆ ਹੋਇਆ ਕੁਝ। ਬਿਲਕੁਲ ਚਾਰੇ ਪਾਸੇ ਖੇਤ ਆ, ਚਾਰੇ ਪਾਸੇ ਦਰਖਤ ਆ, ਛੋਟੇ ਛੋਟੇ ਝਾੜੀਆਂ, ਵੱਡੇ ਦਰਖਤ ਵੀ ਕਾਫੀ ਹੈਗੇ ਇਹਦੇ ਵਿੱਚ। ਚਾਰੇ ਪਾਸੇ ਕੁੱਪ ਹਨੇਰ ਆ, ਬਿਲਕੁਲ ਕੁੱਪ ਹਨੇਰ। ਇਸ ਜਗ੍ਹਾ ਦੇ ਉੱਤੇ ਮੈਂ ਖੜ੍ਹਾ ਹੋਇਆ, ਬਿਲਕੁਲ ਕੁੱਪ ਹਨੇਰ ਦੇ ਵਿੱਚ ਖੜ੍ਹਾ ਹੋਇਆ ਮੈਂ। ਇਹ ਸ਼ਮਸ਼ਾਨ ਘਾਟ ਦੀ ਲੋਕੇਸ਼ਨ। ਬੜੇ ਵੀਰਾਂ ਨੇ ਕਿਹਾ ਹੈ ਤੁਸੀਂ ਖੂਹਾਂ 'ਤੇ ਜਾਂਦੇ ਜੇ ਜਾਂ ਹੋਰ ਕਿਸੇ ਜਗ੍ਹਾ 'ਤੇ, ਕਦੀ ਸ਼ਮਸ਼ਾਨ ਘਾਟ ਦੇ ਵਿੱਚ ਵੀ ਕੋਈ ਵੀਡੀਓ ਬਣਾ ਕੇ ਲਿਆਓ, ਜਿਹਨਾਂ ਨੂੰ ਸਾ ਲੋਕ ਸਾਰੇ ਸਾਰੇ ਖਤਰਨਾਕ ਜਗ੍ਹਾ ਸ਼ਮਸ਼ਾਨ ਘਾਟ ਨੂੰ ਮੰਨਦੇ ਵੀ ਇਹ ਭੂਤਾਂ ਪ੍ਰੇਤਾਂ ਦਾ ਅੱਡਾ ਹੁੰਦਾ, ਵੀ ਤੁਸੀਂ ਇੱਕ ਵਾਰੀ ਉੱਥੇ ਜ਼ਰੂਰ ਜਾਓ, ਵੀ ਸ਼ਮਸ਼ਾਨ ਘਾਟ 'ਚ ਵੀ ਇੱਕ ਵੀਡੀਓ ਜ਼ਰੂਰ ਬਣਾਓ ਵੀ ਲੋਕਾਂ ਨੂੰ ਪਤਾ ਚੱਲੇ ਵਾਕਿਆ ਕੋਈ ਆਤਮਾ ਵਗੈਰਾ ਇੱਥੇ ਹੈ ਜਾਂ ਨਹੀਂ ਹੈ। ਇਸ ਦੇ ਬਾਵਜੂਦ, ਲੋਕਾਂ ਦੀ ਫਰਮਾਇਸ਼ ਦੇ ਬਾਵਜੂਦ ਮੈਂ ਇਸ ਸ਼ਮਸ਼ਾਨ ਘਾਟ 'ਚ ਆ ਕੇ ਵੀਡੀਓ ਬਣਾ ਰਿਹਾ, ਪਰ ਮੈਨੂੰ ਅਜੇ ਤੱਕ ਕੋਈ ਇਹੋ ਜਿਹੀ ਐਕਟੀਵਿਟੀ ਨਜ਼ਰ ਨਹੀਂ ਆਈ ਕਿਸੇ ਵੀ ਤਰ੍ਹਾਂ ਦੀ, ਨਾ ਕੋਈ ਆਵਾਜ਼ ਆਈ ਹੈ, ਨਾ ਕੋਈ ਕੋਈ ਝਲਕ, ਕੁਛ ਕੁਛ ਵੀ ਨਜ਼ਰ ਨਹੀਂ ਆਇਆ। ਪੈਰਾਂ ਕੋਈ ਡੰਡੇ ਡੁੰਡੇ ਥੱਲੇ ਪਤਾ ਨਹੀਂ ਡੰਡੇ ਪਏ ਕੀ ਆ, ਕੋਈ ਚੀਜ਼ਾਂ ਜੋ ਪੈਰਾਂ ਨੂੰ ਟਕਰਾ ਰਹੀਆਂ।
ਇੱਕ ਦੋ ਮਿੰਟ ਹੋਰ ਇੰਤਜ਼ਾਰ ਕਰਦੇ, ਉਸ ਤੋਂ ਬਾਅਦ ਮੈਂ ਜਾਵਾਂਗਾ। ਬਹੁਤ ਹੀ ਖਤਰਨਾਕ ਜਗ੍ਹਾ, ਇੱਥੇ ਰੁਕਣਾ ਕਹਿੰਦਾ ਮਤਲਬ ਜ਼ਿਆਦਾ ਸਮਾਂ ਰੁਕ ਨਹੀਂ ਸਕਦਾ ਮੈਂ, ਕਿਉਂਕਿ ਬਿਲਕੁਲ ਮੈਂ ਇਕੱਲਾ, ਕੁਛ ਵੀ ਹੋ ਸਕਦਾ ਮੇਰੇ ਨਾਲ ਇੱਥੇ। ਇਸ ਲਈ ਇੱਕ ਦੋ ਮਿੰਟ ਹੋਰ ਮੈਂ ਇੰਤਜ਼ਾਰ ਕਰਾਂਗਾ, ਉਸ ਤੋਂ ਬਾਅਦ ਮੈਂ ਜਾਵਾਂਗਾ। ਜੇ ਕੋਈ ਆਤਮਾ, ਕੋਈ ਚੀਜ਼, ਮੈਂ ਦੁਬਾਰਾ ਫਿਰ ਰਿਪੀਟ ਕਰਦਾ, ਕੋਈ ਆਤਮਾ, ਕੋਈ ਚੀਜ਼ ਇਸ ਵਕਤ ਅਗਰ ਇਸ ਜਗ੍ਹਾ ਦੇ ਉੱਤੇ ਮੌਜੂਦ ਹੈ ਤਾਂ ਕੈਮਰੇ ਦੇ ਸਾਹਮਣੇ ਆ ਸਕਦੀ ਹੈ। ਦੇਖੋ ਇਹ ਸ਼ੈੱਡ ਦਾ ਉੱਪਰਲਾ ਹਿੱਸਾ, ਕੋਈ ਇਹੋ ਜਿਹੀ ਨਜ਼ਰ ਚੀਜ਼ ਆ ਨਹੀਂ ਮੈਂ ਮੈਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਐਕਟੀਵਿਟੀ, ਕੋਈ ਵੀ ਪਰ ਨਾਰਮਲ ਐਕਟੀਵਿਟੀ ਕਿਸੇ ਤਰ੍ਹਾਂ ਦੀ ਕੋਈ ਮੈਨੂੰ ਨਜ਼ਰ ਨਹੀਂ ਆਈ। ਇੱਧਰ ਥੋੜ੍ਹਾ ਜਿਹਾ ਅੱਗੇ ਜਾਂਦੇ ਹਾਂ, ਇਹ ਦੇਖਦੇ ਹਾਂ ਝਾੜੀਆਂ ਵਗੈਰਾ ਨੂੰ, ਕੱਚ ਵਗੈਰਾ ਵੀ ਪਿਆ ਹੋ ਸਕਦਾ, ਬੜੇ ਦੇਖ ਕੇ ਚੱਲਣਾ ਪੈਂਦਾ ਇਹੋ ਜਿਹੀ ਜਗ੍ਹਾ, ਕਿਉਂਕਿ ਮੈਂ ਪਹਿਲਾਂ ਇਸ ਜਗ੍ਹਾ 'ਤੇ ਨਹੀਂ ਆਇਆ, ਲੋਕੇਸ਼ਨ 'ਤੇ ਮੈਂ ਦਿਨ ਵੇਲੇ ਨਹੀਂ ਵੇਖੀ, ਪਹਿਲੀ ਵਾਰ ਆਇਆ ਮੈਂ ਇੱਥੇ। ਬਸ ਹੀ ਹੁਣ ਵਾਪਸ ਚੱਲਦੇ ਹਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਰੱਬ ਰਾਖਾ।